Anandpur Sahib ਨੂੰ ਪਿਛਲੇ ਲੰਬੇ ਸਮੇਂ ਤੋਂ ਜ਼ਿਲ੍ਹਾ ਬਣਾਉਣ ਦੀ ਮੰਗ ਸਾਡੇ ਦੁਆਰਾ ਕਿਉਂ ਉਠਾਈ ਗਈ? ਮੈਂ ਪਿਛਲੇ ਕਾਫੀ ਸਮੇਂ ਤੋਂ, ਪਿਛਲੇ ਕਈ ਸਾਲਾਂ ਤੋਂ ਆਪਣੀ ਉਹ ਪੋਸਟਾਂ YouTube ਤੇ, Facebook ਤੇ ਜਾਂ ਪੇਜ ਤੇ ਵੀ ਪਾਉਂਦਾ ਰਿਹਾ ਕਿ ਅਨੰਦਪੁਰ ਸਾਹਿਬ ਨੂੰ ਇੱਕ ਜ਼ਿਲ੍ਹੇ ਦਾ ਦਰਜਾ ਦਿੱਤਾ ਜਾਣਾ ਚਾਹੀਦਾ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਜ਼ਿਲ੍ਹੇ ਦਾ ਦਰਜਾ ਮਿਲਣ ਦੇ ਨਾਲ ਅਨੰਦਪੁਰ ਸਾਹਿਬ ਦੀ ਮਹੱਤਤਾ ਜਿਹੜੀ ਆ ਉਹ ਹੋਰ ਵੀ ਵੱਧ ਜਾਂਦੀ ਆ। ਬੇਸ਼ੱਕ ਅਨੰਦਪੁਰ ਸਾਹਿਬ ਦੀ ਮਹੱਤਤਾ ਬਹੁਤ ਹੀ ਜ਼ਿਆਦਾ ਆ, ਪਰ ਜਦੋਂ ਜ਼ਿਲ੍ਹਾ ਬਣ ਜਾਵੇਗਾ ਤਾਂ ਫਿਰ ਉਹ ਆਮ ਬੋਲਚਾਲ ਵਿੱਚ ਹਰ ਜਗ੍ਹਾ ਤੇ ਬੋਲਿਆ ਜਾਵੇਗਾ, ਸਰਕਾਰੀ ਕਾਗਜ਼ਾਂ ਦੇ ਵਿੱਚ ਬੋਲਿਆ ਜਾਵੇਗਾ ਜਾਂ ਉਹ ਕਿਤਾਬਾਂ ਦੇ ਵਿੱਚ ਉਹਨੂੰ ਜ਼ਿਲ੍ਹੇ ਦੇ ਨਾਂ ਦਾ ਦਰਜਾ ਮਿਲਣ ਕਰਕੇ ਉੱਥੇ ਹੋਰ ਬਹੁਤ ਸਾਰੀਆਂ ਸਹੂਲਤਾਂ ਮਿਲਣਗੀਆਂ। ਜਿਵੇਂ ਮੰਨ ਲਓ ਕਿ ਉੱਥੇ ਇੱਕ ਅਲੱਗ ਸਾਰਾ ਡਿਪਾਰਟਮੈਂਟ ਹੋਏਗਾ, ਉਹ ਡਿਪਾਰਟਮੈਂਟ ਜਿਹੜਾ ਉਸ ਜ਼ਿਲ੍ਹੇ ਨੂੰ ਜ਼ਿਆਦਾ ਚੰਗੇ ਤਰੀਕੇ ਦੇ ਨਾਲ ਖੁਸ਼ਹਾਲ ਅਤੇ ਵਿਕਸਿਤ ਕਰ ਸਕੇਗਾ। ਹੁਣ ਜਦੋਂ ਆਪਾਂ ਅਨੰਦਪੁਰ ਸਾਹਿਬ ਜਾਂਦੇ ਹਾਂ, ਆਪਾਂ ਕੀ ਵੇਖਦੇ ਹਾਂ ਕਿ ਬਹੁਤ ਸਾਰੀਆਂ ਸੜਕਾਂ ਟੁੱਟੀਆਂ ਫੁੱਟੀਆਂ ਨੇ, ਪੁਲਾਂ ਦੀ ਬਹੁਤ ਮਾੜੀ ਹਾਲਤ ਆ, ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਬੜੀ ਗੰਦਗੀ ਆ। ਤਾਂ ਜਦੋਂ ਇਹ district ਬਣ ਜਾਵੇਗਾ, ਜ਼ਿਲ੍ਹਾ ਬਣ ਜਾਵੇਗਾ, ਤੇ ਫਿਰ ਬਹੁਤ ਸਾਰੇ ਲੋਕਾਂ ਦਾ ਇੱਥੇ ਆਉਣਾ ਜਾਣਾ ਬਣੇਗਾ, ਇਹਦਾ ਹੋਰ ਡਿਵੈਲਪਮੈਂਟ ਹੋਵੇਗੀ, ਹੋਰ ਵਿਕਾਸ ਹੋਵੇਗਾ। ਹੁਣ ਇਹ ਮੰਗ ਕਿਉਂ ਕੀਤੀ ਜਾਂਦੀ ਰਹੀ? ਸਵਾਲ ਖੜ੍ਹਾ ਇਹ ਹੁੰਦਾ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਮੰਗ ਅਸੀਂ ਜਾਂ ਮੰਨ ਲਓ ਕਿ ਮੈਂ principal Bachittar Singh Tarsikka ਕਿਉਂ ਕਰਦਾ ਰਿਹਾ? ਕਿਉਂਕਿ ਸਾਰੇ ਹੀ ਧਰਮਾਂ ਦੇ ਜਿੰਨੇ ਵੀ ਵੱਡੇ ਸਥਾਨ ਨੇ ਜਿਨ੍ਹਾਂ ਦੇ ਉੱਥੋਂ ਦਾ ਜਨਮ ਹੋਇਆ, ਜਿਵੇਂ ਹੁਣ ਖਾਲਸੇ ਦਾ ਜਨਮ ਅਨੰਦਪੁਰ ਸਾਹਿਬ ਤੋਂ ਹੋਇਆ ਤੇ ਇਹ ਖਾਲਸੇ ਦੀ ਜਨਮ ਭੂਮੀ ਆ। ਇਸ ਤਰ੍ਹਾਂ ਬਾਕੀ ਸਥਾਨਾਂ ਦਾ ਆਪੋ ਆਪਣੇ ਧਰਮ ਦੇ ਮੁਤਾਬਕ, ਤੇ ਜੇ ਖਾਲਸੇ ਦੀ ਜਨਮ ਭੂਮੀ ਆ ਤੇ ਇਹਨੂੰ ਜ਼ਿਲ੍ਹੇ ਦਾ ਦਰਜਾ ਤਾਂ ਮਿਲਣਾ ਹੀ ਚਾਹੀਦਾ ਸੀ। ਪਰ ਕੁਝ ਸਰਕਾਰਾਂ ਨੇ, ਪਿਛਲੇ ਸਮੇਂ ਦੇ ਕੁਝ ਲੋਕਾਂ ਨੇ ਜਾਣ ਬੁੱਝ ਕੇ ਅਨੰਦਪੁਰ ਸਾਹਿਬ ਦਾ ਜ਼ਿਲ੍ਹਾ ਨਾ ਬਣਾ ਕੇ ਉਹਨਾਂ ਹੋਰ ਨਾਂ ਰੱਖ ਕੇ, ਜਿਵੇਂ ਰੂਪਨਗਰ, ਰੋਪੜ ਬਣਾ ਕੇ ਰੱਖ ਦਿੰਦੇ ਆ ਕਿ ਅਨੰਦਪੁਰ ਸਾਹਿਬ ਦੀ ਮਹੱਤਤਾ ਨਹੀਂ ਦਿੱਤੀ। ਹੁਣ ਚਲੋ ਸਰਕਾਰ ਬਣਾ ਰਹੀ ਹੈ, ਇੱਕ ਚੰਗੀ ਗੱਲ ਆ, ਬਹੁਤ ਹੀ ਵਧੀਆ ਗੱਲ ਆ। ਇਹਦੇ ਨਾਲ ਹੋਏਗਾ ਕੀ? ਇਹਦੇ ਨਾਲ ਸਾਡੇ ਜਿਹੜੇ ਬੱਚੇ ਨੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਦੇ ਸ਼ਬਦਾਂ ਦੇ ਵਿੱਚ ਅਨੰਦਪੁਰ ਸਾਹਿਬ ਸ਼ਬਦ ਜਿਹੜਾ ਵਾ ਹੋਰ ਚੰਗੇ ਤਰੀਕੇ ਨਾਲ ਘਰ ਕਰ ਜਾਵੇਗਾ। ਤਾਂ ਹਰ ਇੱਕ ਨੂੰ ਜਿਵੇਂ ਕਿਤਾਬਾਂ 'ਚ ਲਿਖਣਾ, ਕਿਤਾਬਾਂ 'ਚ ਪੜ੍ਹਨਾ ਕਿ ਜ਼ਿਲ੍ਹਾ, ਜ਼ਿਲ੍ਹੇ ਦਾ ਨਾਮ ਬੋਲਣਾ, ਕਿੰਨੇ ਜ਼ਿਲ੍ਹੇ ਨੇ ਉਹਦੇ ਵਿੱਚ ਅਨੰਦਪੁਰ ਸਾਹਿਬ ਦਾ ਨਾਮ ਬੋਲਣਾ ਇੱਕ ਚੰਗੀ ਗੱਲ ਹੋਵੇਗੀ। ਇਹਦੇ ਨਾਲ ਕੀ ਹੋਵੇਗਾ ਕਿ ਇਹ ਜਦੋਂ ਇੱਥੇ ਡੀਸੀ ਸਾਹਿਬ ਬਹਿਣਗੇ, ਹੋਰ ਡਿਪਾਰਟਮੈਂਟ ਦੇ ਲੋਕ ਬਹਿਣਗੇ, ਇਹ ਵਿਕਸਿਤ ਹੋਵੇਗਾ। ਹੁਣ ਅੱਜ ਹਾਲਾਤ ਕੀ ਆ ਅਨੰਦਪੁਰ ਸਾਹਿਬ ਦੀ? ਉਹਦੇ ਆਲੇ ਦੁਆਲੇ ਬਹੁਤ ਗੰਦਗੀ ਆ, ਪੁਲਾਂ ਦੀ ਬਹੁਤ ਮਾੜੀ ਹਾਲਤ ਆ, ਸੜਕਾਂ ਟੁੱਟੀਆਂ ਫੁੱਟੀਆਂ ਨੇ। ਜਦੋਂ ਆਪਾਂ ਉਸ ਇਲਾਕੇ 'ਚ ਜਾ ਕੇ ਵੇਖਦੇ ਹਾਂ, ਬਹੁਤ ਬੁਰਾ ਹਾਲ ਆ। ਭਾਵੇਂ ਸਰਕਾਰ ਕੋਈ ਵੀ ਹੋਵੇ, ਅਸੀਂ ਕਿਸੇ ਸਰਕਾਰ 'ਤੇ ਉਂਗਲੀ ਨਹੀਂ ਉਠਾਉਂਦੇ। ਜਿਵੇਂ ਮੰਨ ਲਓ ਕਿ ਆਪਾਂ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਨੂੰ ਜਾਂਦੇ, ਕੀ ਕਿੱਡਾ ਮਾੜਾ ਹਾਲ ਸੀ ਸੜਕ ਦਾ। ਕਿੰਨੇ ਸਾਲ ਆਪਾਂ ਇਹ ਮੁੱਦਾ ਉਠਾਇਆ, ਫਿਰ ਜਾ ਕੇ ਬਾਬਿਆਂ ਨੇ ਸੜਕ ਬਣਾਉਣੀ ਸ਼ੁਰੂ ਕੀਤੀ, ਸਰਕਾਰ ਨੇ ਫਿਰ ਨਹੀਂ ਬਣਾਈ। ਇਸੇ ਤਰ੍ਹਾਂ ਚਲੋ ਆਪਾਂ ਇਹ ਮੁੱਦਾ ਉਠਾਉਂਦੇ ਰਹੇ ਆ, ਬਾਬਿਆਂ ਨੇ ਸੜਕ ਬਣਾਤੀ, ਉਹਨਾਂ ਦਾ ਵੀ ਧੰਨਵਾਦ। ਸਰਕਾਰ ਜ਼ਿਲ੍ਹਾ ਬਣਾਉਣ ਲੱਗੀ, ਉਹਨਾਂ ਦਾ ਵੀ ਧੰਨਵਾਦ। ਇਹ ਮੈਂ ਸਮਝਦਾ ਕਿ ਸਾਡੇ ਸਿੱਖ ਸਮਾਜ ਦੀ ਇੱਕ ਬਹੁਤ ਵਧੀਆ ਗੱਲ ਹੋਵੇਗੀ ਜੇ ਅਨੰਦਪੁਰ ਸਾਹਿਬ ਨੂੰ ਪੰਜਾਬ ਸਰਕਾਰ ਜ਼ਿਲ੍ਹੇ ਦਾ ਰੁਤਬਾ ਦਿੰਦੀ ਆ, ਜ਼ਿਲ੍ਹੇ ਦਾ ਨਾਂ ਦਿੰਦੀ ਆ, ਇਹ ਇੱਕ ਚੰਗਾ ਕੰਮ ਹੋਏਗਾ। ਮਸਲਾ ਇਹ ਕੀ ਹੁੰਦਾ ਕਿ ਹਰੇਕ ਕੌਮ ਨੂੰ, ਚਾਹੇ ਉਹ ਕੌਮ ਦੇ ਕੋਈ ਵੀ ਲੋਕ ਹੋਣ, ਚਾਹੇ ਉਹ ਕੰਪਲੀਟ ਸਿੱਖ ਹੋਣ, ਚਾਹੇ ਅਨਕੰਪਲੀਟ ਸਿੱਖ ਹੋਣ, ਉਹਨਾਂ ਨੂੰ ਆਪਣੇ ਕੌਮੀ ਮਸਲਿਆਂ ਦੀ ਆਵਾਜ਼ ਹਮੇਸ਼ਾ ਉਠਾਉਂਦੇ ਰਹਿਣਾ ਚਾਹੀਦਾ। ਜਿਵੇਂ ਆਪਾਂ ਸਾਰਿਆਂ ਨੇ ਪਹਿਲਾਂ ਖਾਲਸੇ ਦੇ ਇਹ ਕੌਮੀ ਰੰਗ ਦੀ ਗੱਲ ਕੀਤੀ ਸੀ, ਤੋਂ ਅੱਜ ਖਾਲਸੇ ਦਾ ਕੌਮੀ ਨਿਸ਼ਾਨ ਸਾਹਿਬ ਰੰਗ ਸਾਰੇ ਪਾਸੇ ਲਹਿਰਾਉਣ ਲੱਗ ਪਿਆ। ਇਸੇ ਤਰ੍ਹਾਂ ਹੀ ਆਪਾਂ ਅਲੱਗ-ਅਲੱਗ ਮੁੱਦਿਆਂ ਨੂੰ ਉਠਾਉਂਦੇ ਰਹੇ ਹਾਂ, ਜਿਹਦੇ ਕਰਕੇ ਆਪਾਂ ਨੂੰ ਸਫਲਤਾ ਵੀ ਮਿਲੀ। ਇਹ ਸਫਲਤਾ ਮੇਰੇ ਕਰਕੇ ਨਹੀਂ ਹੋਈ, ਤੁਹਾਡੇ ਕਰਕੇ ਹੋਈ। ਤੁਸੀਂ ਸਾਰੇ ਜਾਣੇ ਬੜੇ ਗੰਭੀਰ ਹੋ, ਸੂਝਵਾਨ ਹੋ, ਚੰਗੀਆਂ ਗੱਲਾਂ ਨੂੰ ਫਾਲੋ ਕਰਦੇ ਹੋ, ਚੰਗੀਆਂ ਗੱਲਾਂ ਦਾ ਪ੍ਰਚਾਰ ਕਰਦੇ ਹੋ, ਸ਼ੇਅਰ ਕਰਦੇ ਹੋ, ਤਾਂ ਗੱਲ ਦੂਰ ਤੱਕ ਚੱਲ ਜਾਂਦੀ। ਬੜੀ ਖੁਸ਼ੀ ਦੀ ਗੱਲ ਹੈ ਕਿ ਅਨੰਦਪੁਰ ਸਾਹਿਬ ਦਾ ਜਿਹੜਾ ਸਥਾਨ ਆ, ਉਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ, ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ, ਗੁਰੂ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ, ਗੁਰੂ ਹਰਿ ਰਾਏ ਸਾਹਿਬ ਜੀ ਦੀ, ਤੇ ਇਸ ਤਰ੍ਹਾਂ ਇਹ ਧਰਤੀ ਬਹੁਤ ਹੀ ਮੁਬਾਰਕ ਹੈ ਤੇ ਇਹਨੂੰ ਅੱਜ ਜ਼ਿਲ੍ਹੇ ਦਾ ਜੇ ਰੁਤਬਾ ਮਿਲੇਗਾ ਤਾਂ ਇਹ ਬਹੁਤ ਹੀ ਵਧੀਆ ਗੱਲ ਹੋਏਗੀ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਨਾਲ ਦੀ ਨਾਲ ਹੀ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਾਂਗਾ ਕਿ ਉਹ ਸਰਕਾਰ ਇੱਧਰ ਧਿਆਨ ਦੇਵੇ। ਆਪਾਂ ਇੱਥੇ ਇੱਕ ਟੋਲ ਪਲਾਜ਼ਾ ਹੁੰਦਾ ਸੀ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਤੇ, ਸਭ ਤੋਂ ਪਹਿਲਾਂ ਆਪਾਂ ਮੁੱਦਾ ਉਠਾਇਆ ਸੀ ਕਿ ਇਹ ਚੁੱਕ ਦੇਣਾ ਚਾਹੀਦਾ। ਚਲੋ ਸਰਕਾਰ ਨੇ ਚੁੱਕਤਾ, ਉਹਦਾ ਵੀ ਧੰਨਵਾਦ। ਇਹ ਸਾਰੀਆਂ ਪੋਸਟਾਂ ਮੇਰੀ ਫੇਸਬੁੱਕ ਤੇ ਸੀ, ਪੇਜ ਤੇ ਸੀ, ਤਾਂ ਲੇਕਿਨ ਕੀ ਹੋਇਆ ਕਿ ਪਿਛਲੇ ਸਮੇਂ 'ਚ ਮੇਰਾ ਪੇਜ ਵੀ ਹੈਕ ਕਿਸੇ ਨੇ ਕਰ ਲਿਆ, ਫੇਸਬੁੱਕ ਮੇਰੀ ਸਸਪੈਂਡ ਕਰ ਦਿੱਤੀ। ਹੁਣ ਇਹ ਆਪਾਂ ਸਾਰਾ ਨਵਾਂ ਸਿਸਟਮ ਚਲਾ ਰਹੇ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।